ਸਤਿ ਸ਼੍ਰੀ ਅਕਾਲ ਜੀ। ਕੀ ਤੁਹਾਡਾ ਵੀ ਜੀ ਕਰਦਾ ਹੈ ਗਰਮੀਆਂ ਵਿੱਚ ਆਲੂ ਮੇਥੀ ਦੀ ਸਬਜ਼ੀ ਖਾਣ ਦਾ? ਚਲੋ ਆਜੋ ਫਿਰ ਬਣਾਈਏ। ਸਵਾਗਤ ਹੈ ਜੀ ਸਭ ਦਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਮੇਥੀ, ਗਰਮੀਆਂ ਦੀ ਆਲੂ ਮੇਥੀ। ਤੇ ਜਿਹਦੇ ਵਿੱਚ ਆਪਾਂ ਮੇਥੀ ਲੈ ਲਈਏ ਸੁੱਕੀ, ਜਿਹੜੀ ਆਪਾਂ ਘਰੇ ਸੁਕਾ ਕੇ ਸਟੋਰ ਕਰਕੇ ਰੱਖਦੇ ਹਾਂ, ਉਹ ਵਾਲੀ ਮੇਥੀ ਹੈ ਇਹ। ਤੇ ਇਹ ਮੈਂ ਸੁਕਾ ਕੇ ਰੱਖੀ ਹੋਈ ਸੀ। ਤੇ ਇਹ ਹੈਗੀ ਹੈ ਥੋੜ੍ਹੀ ਜਿਹੀ, ਮਤਲਬ ਥੋੜ੍ਹੀ ਪੱਤੇ ਪੱਤੇ ਹੈਗੇ ਆ। ਤੇ ਇਹ ਨਾ ਥੋੜ੍ਹੀ ਜਿਹੀ ਟਾਹਣੀਆਂ ਜਿਹੀ ਜਿਹੜੀਆਂ ਜ਼ਿਆਦਾ ਸੀ ਜਿਹਦੇ ਵਿੱਚ, ਉਹ ਹੈ। ਇਹਨੂੰ ਆਪਾਂ ਪੀਸ ਕੇ ਰੱਖ ਲਾਂਗੇ ਸਬਜ਼ੀ 'ਚ ਪਾਉਣ ਵਾਸਤੇ। ਇਹ ਮੇਥੀ ਮੈਂ ਕਾਫੀ ਸਾਰੀ ਸਟੋਰ ਕੀਤੀ ਸੀ, ਕਾਫੀ ਸਾਰੀ ਸੁਕਾ ਕੇ ਰੱਖੀ ਸੀ, ਬਟ ਹੁਣ ਇਹ ਇੰਨੀ ਕੁ ਬਚੀ ਆ। ਤੇ ਮੈਂ ਕਿਹਾ ਚਲੋ, ਮੈਂ ਬਣਾਈ ਹੈ ਬਹੁਤ ਵਾਰੀ ਸਬਜ਼ੀ, ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਇਹ ਸਬਜ਼ੀ ਕਿੱਦਾਂ ਦੀ ਬਣਾਈ, ਕਿਵੇਂ ਬਣਾਈ ਜਾਂਦੀ ਹੈ ਤੇ ਕਿਵੇਂ ਦੀ ਲੱਗਦੀ ਆ। ਤੇ ਜ਼ਰੂਰ ਬਣਾ ਕੇ ਦੇਖਿਓ ਇਹ ਸਬਜ਼ੀ ਤੁਸੀਂ ਵੀ। ਤੇ ਸੱਚੀ ਬਿਲਕੁਲ ਸਰਦੀਆਂ ਵਿੱਚ ਜਿਵੇਂ ਆਪਾਂ ਆਲੂ ਮੇਥੀ ਦੀ ਸਬਜ਼ੀ ਖਾਂਦੇ ਹਾਂ, ਉੱਦਾਂ ਦਾ ਹੀ ਟੇਸਟ ਆਏਗਾ ਬਿਲਕੁਲ। ਤੇ ਇਹ ਜੇ ਤੁਹਾਡੇ ਕੋਲ ਸਟੋਰ ਕੀਤੀ ਨਹੀਂ ਹੈਗੀ, ਤੁਸੀਂ ਮਾਰਕੀਟ ਵਿੱਚੋਂ ਵੀ ਕਸਤੂਰੀ ਮੇਥੀ ਲੈ ਸਕਦੇ ਹੋ। ਜਿਹੜੀ ਆਪਾਂ ਮਾਰਕੀਟ 'ਚੋਂ ਲੈਂਦੇ ਹਾਂ ਕਸਤੂਰੀ ਮੇਥੀ, ਪੈਕਟ ਮਿਲ ਜਾਂਦੇ ਆ, ਉਹ ਵੀ ਤੁਸੀਂ ਲੈ ਸਕਦੇ ਹੋ। ਬਟ ਇਹ ਆ ਕਿ ਇਹਨੂੰ ਵਾਸ਼ ਨਹੀਂ ਕਰਨਾ ਪਊਗਾ ਤੇ ਉਹਨੂੰ ਤੁਹਾਨੂੰ ਵਾਸ਼ ਕਰਕੇ ਯੂਜ਼ ਕਰਨਾ ਪਊਗਾ, ਕਿਉਂਕਿ ਮਿੱਟੀ ਵਗੈਰਾ ਹੁੰਦੀ ਹੈ ਉਹਦੇ ਵਿੱਚ ਤੇ ਤੁਹਾਡੀ ਸਬਜ਼ੀ ਸਾਰੀ ਖਰਾਬ ਹੋ ਸਕਦੀ ਹੈ ਫਿਰ, ਜੇ ਤੁਸੀਂ ਵਾਸ਼ ਨਹੀਂ ਕਰੋਗੇ। ਤੇ ਮੈਂ ਤਾਂ ਇਹੀ ਕਹੂੰਗੀ ਕਿ ਤੁਸੀਂ ਆਪਣੇ ਹੱਥ ਨਾਲ ਉਹਨੂੰ ਸਾਫ਼ ਸਫਾਈ ਨਾਲ ਤੋੜ ਕੇ, ਘਰੇ ਵਾਸ਼ ਕਰਕੇ, ਫਿਰ ਸੁਕਾ ਕੇ ਸਟੋਰ ਕਰਕੇ ਰੱਖੋ ਤਾਂ ਜ਼ਿਆਦਾ ਵਧੀਆ। ਤੇ ਇੱਥੇ ਮੈਂ ਲੈ ਲਿਆ ਥੋੜ੍ਹਾ ਜਿਹਾ ਲਸਣ ਤੇ ਹਰੀਆਂ ਮਿਰਚਾਂ। ਆਹ ਹਰੀਆਂ ਮਿਰਚਾਂ ਦੋ ਸਾਬਤੀਆਂ ਹੀ ਪਾਉਂਗੀ ਮੈਂ ਤੇ ਇੱਕ ਮਿਰਚ ਕੱਟ ਲਈ ਹੋਈ ਆ। ਇਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਬਸ ਇਹ ਹੈ ਕਿ ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ ਆ। ਇੱਥੇ ਆਪਾਂ ਚਾਰ ਪੰਜ ਆਲੂ ਕੱਟ ਲਏ ਹੋਏ ਆ। ਇਹ ਵੀ ਤੁਹਾਡੀ ਆਪਣੀ ਮਰਜ਼ੀ ਹੈ, ਜਿੰਨੇ ਕੁ ਤੁਹਾਨੂੰ ਜ਼ਰੂਰਤ ਆ ਉਨੇ ਤੁਸੀਂ ਕੱਟ ਲਓ। ਤੇ ਇੱਥੇ ਰੱਖ ਲਿਆ ਆਪਾਂ ਤੇਲ। ਤੁਸੀਂ ਚਾਹੋ ਤਾਂ ਇਹ 'ਚ ਜੀਰਾ ਪਾ ਸਕਦੇ ਹੋ, ਪਰ ਮੈਂ ਜੀਰਾ ਨਹੀਂ ਪਾਉਂਦੀ, ਮੈਨੂੰ ਨਹੀਂ ਅੱਛਾ ਲੱਗਦਾ ਆਲੂ ਮੇਥੀ 'ਚ ਜੀਰਾ। ਇਹਦੇ ਵਿੱਚ ਆਪਾਂ ਤੇਲ ਗਰਮ ਕਰਕੇ ਲਸਣ ਤੇ ਹਰੀਆਂ ਮਿਰਚਾਂ ਪਹਿਲਾਂ ਆਪਾਂ ਪਾ ਦਾਂਗੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਮਿਰਚ ਜਿਹੜੀ ਇਹ ਜ਼ਿਆਦਾ ਕੌੜੀ ਆ, ਤਾਂ ਕਰਕੇ ਮੈਂ ਇੱਕ ਹੀ ਪਾਈ ਆ। ਤੇ ਇਹਦੇ 'ਚ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾਵਾਂਗੇ ਤਾਂ ਉਹਦਾ ਵੀ ਥੋੜ੍ਹਾ ਜਿਹਾ ਫਿਰ ਕੜਵਾਪਨ ਆ ਜਾਂਦਾ ਆ, ਤੇ ਇਸ ਕਰਕੇ ਮੈਂ ਘੱਟ ਹੀ ਪਾਈ ਹੈ ਹਰੀ ਮਿਰਚ। ਜਾਂ ਤਾਂ ਫਿਰ ਤੁਸੀਂ ਜੇ ਜ਼ਿਆਦਾ ਪਾਣੀ ਚਾਹੁੰਦੇ ਹੋ ਤਾਂ ਲਾਲ ਮਿਰਚ ਸਕਿੱਪ ਕਰ ਦਿਓ। ਲਸਣ ਆਪਣਾ ਹੋ ਗਿਆ ਫਰਾਈ। ਲਸਣ ਫਰਾਈ ਕਰਕੇ ਫਿਰ ਆਪਾਂ ਇਹਦੇ ਵਿੱਚ ਆਲੂ ਪਾ ਦੇਣੇ ਆ। ਤੇ ਜਦੋਂ ਆਪਾਂ ਸਰਦੀਆਂ 'ਚ ਬਣਾਉਂਦੇ ਹਾਂ ਆਲੂ ਮੇਥੀ, ਤਾਂ ਆਪਾਂ ਪਹਿਲਾਂ ਮੇਥੀ ਭੁੰਨਦੇ ਹਾਂ, ਪਰ ਇਹਦੇ ਵਿੱਚ ਤੁਹਾਨੂੰ ਮੇਥੀ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਪਹਿਲਾਂ ਆਪਾਂ ਆਲੂ ਪਾਵਾਂਗੇ, ਆਲੂਆਂ ਨੂੰ ਫਰਾਈ ਕਰਾਂਗੇ। ਹਾਫ ਤੋਂ ਜ਼ਿਆਦਾ ਜਦੋਂ ਇਹ ਪੱਕ ਜਾਣਗੇ, ਫਿਰ ਇਹਦੇ ਵਿੱਚ ਆਪਾਂ ਮੇਥੀ ਪਾਵਾਂਗੇ। ਆਲੂ ਪਾਉਣ ਤੋਂ ਬਾਅਦ ਆਪਾਂ ਇਹ ਬੇਸਿਕ ਜਿਹੇ ਮਸਾਲੇ ਪਾ ਲੈਣੇ ਆ।
ਹਲਦੀ, ਲਾਲ ਮਿਰਚ ਥੋੜ੍ਹੀ ਜਿਹੀ ਆਪਾਂ ਲਈ ਹੈ ਤੇ ਆਪਾਂ ਨਾਲ ਲਿਆ ਸੁੱਕਾ ਧਨੀਆ। ਤੇ ਜਿਹੜੀ ਹਲਦੀ ਹੈ, ਇਹ ਆਲੂਆਂ ਦੇ ਨਾਲ ਹੀ ਪੱਕ ਜੂਗੀ। ਆਪਾਂ ਇਹਨਾਂ ਨੂੰ ਮਿਕਸ ਕਰਕੇ ਬਸ ਢੱਕ ਦੇਣਾ ਹੈ। ਨਾਲ ਹੀ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਸਵਾਦ ਅਨੁਸਾਰ। ਇਹ ਸਾਰੇ ਮਸਾਲੇ ਜਿਹੜੇ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ, ਜਿੰਨੇ ਕੁ ਤੁਹਾਨੂੰ ਜ਼ਰੂਰਤ ਹੈ। ਤੇ ਜਦੋਂ ਨਮਕ ਆਪਾਂ ਪਹਿਲਾਂ ਹੀ ਪਾ ਦਾਂਗੇ ਤਾਂ ਇਹ ਆਲੂ ਜਿਹੜੇ ਆ ਜਲਦੀ ਗਲ ਜਾਣਗੇ ਆਲੂਆਂ। ਇੱਥੇ ਆਪਾਂ ਨੂੰ 10 ਮਿੰਟ ਹੋ ਗਏ ਆਲੂਆਂ ਨੂੰ ਪਕਾਉਣ 'ਤੇ। ਤੇ ਦੇਖੋ, ਹਲਦੀ ਵੀ ਪੱਕ ਗਈ ਇਹਦੇ ਵਿੱਚ ਤੇ ਆਲੂ ਵੀ ਆਪਣੇ ਹਾਫ ਪੱਕ ਕੇ ਤਿਆਰ ਹੋ ਗਏ, ਹਾਫ ਤੋਂ ਵੱਧ ਹੀ ਤਿਆਰ ਹੋ ਗਏ। ਇੱਥੇ ਆਪਾਂ ਇੰਨੀ ਕੁ ਮੇਥੀ ਲੈ ਲਈ ਹੈ, ਇੰਨੀ ਬਹੁਤ ਹੈ, ਕਿਉਂਕਿ ਆਪਾਂ ਇਹਦੇ ਵਿੱਚ ਸਵਾਦ ਹੀ ਲਿਆਉਣਾ ਮੇਥੀ ਦਾ, ਤਾਂ ਇੰਨੀ ਬਹੁਤ ਹੈ। ਬਾਕੀ ਤੁਸੀਂ ਜ਼ਿਆਦਾ ਪਾਣੀ ਚਾਹੁੰਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ, ਤੇ ਉਹ ਵੀ ਮੈਂ ਵੀਡੀਓ ਦੇ ਐਂਡ ਵਿੱਚ ਦੱਸਿਆ ਹੋਇਆ, ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਹੁਣ ਆਪਾਂ ਇਹ ਵਾਲੀ ਮੇਥੀ ਜਿਹੜੀ ਹੈ ਆਪਾਂ ਆਲੂਆਂ ਦੇ ਵਿੱਚ ਮਿਕਸ ਕਰ ਦੇਣੀ ਹੈ। ਚੰਗੀ ਤਰ੍ਹਾਂ ਇਹਨੂੰ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਆਪਾਂ। ਟੇਸਟ ਬਿਲਕੁਲ ਆਲੂ ਮੇਥੀ ਦੀ ਸਬਜ਼ੀ ਵਾਂਗੂ ਹੀ ਆਊਗਾ। ਤੇ ਜਿਵੇਂ ਤੁਸੀਂ ਸਵੇਰੇ ਟਿਫਨ ਬਣਾਉਣਾ ਬੱਚਿਆਂ ਦਾ, ਤਾਂ ਇਹ ਬਹੁਤ ਜਲਦੀ ਬਣਨ ਵਾਲੀ ਰੈਸਪੀ ਹੈ ਤੁਹਾਡੀ। ਟਿਫਨ ਦੇ ਵਿੱਚ ਬੱਚਿਆਂ ਦੇ ਵਿੱਚ ਟਿਫਨ ਦੇ ਵਿੱਚ ਪਾਓ, ਬੱਚਿਆਂ ਨੂੰ ਸਬਜ਼ੀ ਬਹੁਤ ਟੇਸਟੀ ਲੱਗੂਗੀ ਤੇ ਉਹ ਬਾਰ-ਬਾਰ ਤੁਹਾਨੂੰ ਡਿਮਾਂਡ ਕਰਨਗੇ ਇਹ ਸਬਜ਼ੀ ਦੀ। ਤੇ ਇਹਨੂੰ ਆਪਾਂ ਫਿਰ ਹੁਣ 5-7 ਮਿੰਟ ਵਾਸਤੇ ਢੱਕ ਦੇਣਾ ਆ। ਲਓ ਜੀ, 5 ਮਿੰਟ ਬਾਅਦ ਆਪਾਂ ਦੇਖਦੇ ਹਾਂ, ਸਬਜ਼ੀ ਆਪਣੀ ਬਣ ਕੇ ਰੈਡੀ ਹੈ ਬਿਲਕੁਲ ਸਬਜ਼ੀ। ਦੇਖੋ, ਤੇਲ ਵੀ ਛੱਡ ਗਏ ਆਲੂ। ਤੇ ਜ਼ਰੂਰ ਬਣਾਓ ਇਹ ਆਪਣੇ ਘਰ ਵਿੱਚ ਸਬਜ਼ੀ, ਬਹੁਤ ਸਵਾਦ ਬਣਦੀ ਹੈ। ਆਪਾਂ ਬੱਚਿਆਂ ਨੂੰ ਸੁੱਕੇ ਆਲੂ ਵੀ ਫਰਾਈ ਕਰਕੇ ਦਿੰਦੇ ਹਾਂ, ਤੇ ਇਹ ਵੀ ਇੱਕ ਈਜ਼ੀ ਜਿਹੀ ਰੈਸਪੀ ਹੈ ਤੇ ਟੇਸਟ ਵੀ ਆਲੂ ਮੇਥੀ ਦੀ ਸਬਜ਼ੀ ਵਰਗਾ ਬਿਲਕੁਲ। ਤੇ ਜ਼ਰੂਰ ਟਰਾਈ ਕਰਿਓ। ਆਪਾਂ ਇਹਨੂੰ ਪਰੌਂਠੇ ਨਾਲ ਵੀ ਖਾ ਸਕਦੇ ਹਾਂ, ਸਾਦੀ ਰੋਟੀ ਨਾਲ ਵੀ ਖਾ ਸਕਦੇ ਹਾਂ, ਜਿਵੇਂ ਵੀ ਇੱਛਾ ਹੋਵੇ। ਇਸ ਸਬਜ਼ੀ ਦੇ ਨਾਲ ਤੁਸੀਂ ਬੱਚਿਆਂ ਨੂੰ ਰਾਇਤਾ ਵੀ ਸਰਵ ਕਰ ਸਕਦੇ ਹੋ, ਤੇ ਜ਼ਰੂਰ ਟਰਾਈ ਕਰਿਓ। ਜੀ, ਆਪਣੀ ਯਮੀ ਯਮੀ ਸਬਜ਼ੀ ਬਣ ਕੇ ਰੈਡੀ ਹੈ। ਮੇਥੀ ਜਿਹੜੀ ਆਪਣੇ ਕੋਲ ਬਚੀ ਹੋਈ ਸੀ, ਇਹਦੇ ਵਿੱਚੋਂ ਆਪਾਂ ਉੱਪਰੋਂ ਉੱਪਰੋਂ ਆ ਚੱਕ ਲੈਣੀ ਆ ਤੇ ਇਹਨੂੰ ਆਪਾਂ ਪੀਸ ਲਾਂਗੇ। ਤੇ ਇਹ ਜਿਹੜੀ ਆਪਣੇ ਕੋਲ ਬਚ ਗਈ, ਇਹਨੂੰ ਇੱਦਾਂ ਹੀ ਯੂਜ਼ ਕਰ ਲਾਂਗੇ, ਇਹਨੂੰ ਆਪਾਂ ਪੀਸ ਲਾਂਗੇ। ਬਾਰਿਸ਼ ਦੇ ਸੀਜ਼ਨ ਵਿੱਚ ਕਈ ਵਾਰ ਇਹ ਥੋੜ੍ਹੀ ਜਿਹੀ ਸਿੱਲੀ ਹੋ ਜਾਂਦੀ ਹੈ। ਆਪਾਂ ਸਿਰਫ ਇਹਨੂੰ ਕੜਾਹੀ ਗਰਮ ਕਰਕੇ ਉਹਦੇ ਵਿੱਚ 2 ਮਿੰਟ ਵਾਸਤੇ ਛੱਡਤਾ ਤੇ ਇਹਦੀ ਜਿਹੜੀ ਉਹੀ ਕਰੰਚੀਪਨ ਵਾਪਸ ਆ ਗਿਆ ਦੁਬਾਰਾ। ਹੁਣ ਆਪਾਂ ਇਹਨੂੰ ਪੀਸਦੇ ਹਾਂ। ਲਓ ਜੀ, ਪੀਸ ਕੇ ਦੇਖੋ ਹੁਣ ਇਹ ਕਿਹੋ ਜਿਹੀ ਹੋ ਗਈ। ਬਿਲਕੁਲ ਇਹਦੇ ਡੰਡੇ ਡੁੰਡੇ ਜੋ ਵੀ ਸਭ ਵਿੱਚ ਪਿਸ ਗਿਆ। ਤੇ ਹੁਣ ਆਪਾਂ ਇਹਨੂੰ ਇੱਕ ਕੌਲੀ ਵਿੱਚ ਕੱਢ ਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਲਓ, ਇਹਨੂੰ ਵੀ ਤੁਸੀਂ ਸਬਜ਼ੀ ਦੇ ਵਿੱਚ ਪਾ ਕੇ ਯੂਜ਼ ਕਰ ਸਕਦੇ ਹੋ। ਜਿਵੇਂ ਆਪਾਂ ਕੋਈ ਕੜ੍ਹੀ ਵਗੈਰਾ ਬਣਾਉਂਦੇ ਹਾਂ ਜਾਂ ਕੋਈ ਸਬਜ਼ੀ ਬਣਾਉਂਦੇ ਹਾਂ, ਤਾਂ ਤੁਸੀਂ ਉਹਦੇ ਵਿੱਚ ਇਹਨੂੰ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਏਅਰ ਟਾਈਟ ਜਾਰ ਵਿੱਚ ਸਟੋਰ ਕਰਕੇ ਰੱਖ ਲਾਂਗੇ। ਇੱਥੇ ਆਪਾਂ ਮੇਥੀ ਨੂੰ ਸਟੋਰ ਕਰਨ ਵਾਸਤੇ ਮੇਥੀ ਨੂੰ ਚੰਗੀ ਤਰ੍ਹਾਂ ਚੁਗ ਕੇ, ਸਾਫ਼ ਕਰਕੇ ਅਤੇ ਦੋ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ। ਧੋ ਕੇ ਅਤੇ ਆਪਾਂ ਇਹਨੂੰ ਕਿਸੇ ਸਾਫ਼ ਕੱਪੜੇ ਦੇ ਉੱਤੇ ਚੰਗੀ ਤਰ੍ਹਾਂ ਵਿਛਾ ਦਾਂਗੇ। ਕੱਪੜਾ ਬਿਲਕੁਲ ਸਾਫ਼ ਹੋਣਾ ਚਾਹੀਦਾ ਜਿਹਦੇ 'ਤੇ ਤੁਸੀਂ ਇਹ ਧੁੱਪ ਲਵਾਉਣੀ ਹੈ, ਇਹਨੂੰ ਮੇਥੀ ਨੂੰ ਸਾਫ਼ ਸੁਕਾਉਣੀ ਹੈ। ਮਤਲਬ ਦੋ ਜਾਂ ਤਿੰਨ ਧੁੱਪਾਂ ਨਾਲ ਜਿਹੜੀ ਮੇਥੀ ਆ ਪੂਰੀ ਸੁੱਕ ਜਾਂਦੀ ਹੈ ਚੰਗੀ ਤਰ੍ਹਾਂ। ਮਾਰਚ ਦੇ ਮਹੀਨੇ ਦੇ ਵਿੱਚ ਤੁਹਾਨੂੰ ਮੇਥੀ ਜਿਹੜੀ ਹੈ ਮਿਲ ਜਾਂਦੀ ਆ। ਮੇਥੀ ਦੀ ਪਹਿਚਾਣ ਇਹੀ ਹੁੰਦੀ ਹੈ ਕਿ ਇਹਦੇ ਪੱਤੇ ਚੌੜੇ ਚੌੜੇ ਹੁੰਦੇ ਆ ਅਤੇ ਇਹਨਾਂ ਨੂੰ ਫੁੱਲ ਲੱਗੇ ਹੁੰਦੇ ਆ ਯੈਲੋ ਯੈਲੋ ਕਲਰ ਦੇ। ਅਤੇ ਮੈਂ ਮੇਥੀ ਨੂੰ ਚੰਗੀ ਤਰ੍ਹਾਂ ਦੇਖੋ ਸੁਕਾ ਲਿਆ, ਸੈਕਿੰਡ ਡੇ ਦੀ ਵੀ ਧੁੱਪ ਲਗਵਾ ਲਈ ਅਤੇ ਸੁੱਕ ਚੁੱਕੀ ਹੈ ਬਿਲਕੁਲ ਹੁਣ, ਅਤੇ ਇਹ ਸਟੋਰ ਕਰਨ ਵਾਸਤੇ ਬਿਲਕੁਲ ਤਿਆਰ ਹੈ। ਅਤੇ ਇਹਨੂੰ ਆਪਾਂ ਦੋ ਡੱਬਿਆਂ ਦੇ ਵਿੱਚ ਹੁਣ ਸਟੋਰ ਕਰਾਂਗੇ। ਨੀਚੇ ਤੁਸੀਂ ਨੈਪਕਿਨ ਪੇਪਰ ਰੱਖ ਲਿਓ, ਫਿਰ ਸਿੱਲ ਨਹੀਂ ਆਉਂਦੀ ਅਤੇ ਲੰਬੇ ਸਮੇਂ ਤੱਕ ਬਿਲਕੁਲ ਸਹੀ ਬਣੀ ਰਹਿੰਦੀ ਹੈ ਇਹ। ਤਾਂ ਤੁਸੀਂ ਸਬਜ਼ੀ 'ਚ ਪਾਉਣ ਵਾਸਤੇ ਘਰੇ ਹੀ ਸਾਫ਼ ਸਫਾਈ ਨਾਲ ਮੇਥੀ ਨੂੰ ਪੂਰੇ ਸਾਲ ਭਰ ਵਾਸਤੇ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਇਹਨੂੰ ਲੰਬੇ ਸਮੇਂ ਲਈ ਸਟੋਰ ਕਰ ਰਹੇ ਹੋ ਤਾਂ ਤੁਸੀਂ ਇਹਨੂੰ ਵਿੱਚ ਵਿੱਚ ਦੀ 2 ਕੁ ਮਹੀਨੇ ਦੇ ਵਿੱਚ ਧੁੱਪ ਜ਼ਰੂਰ ਲਗਵਾਉਂਦੇ ਰਹੋ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਹਾਈਪ ਜ਼ਰੂਰ ਕਰ ਦਿਓ। Thank you so much.